ਨਹੀਂ ਦਿੰਦੇ, ਉਹ ਗਲਤ ਨਹੀਂ ਦਿੰਦੇ, ਮਿਸਟੇਕ ਇਨਸਾਨ ਤੋਂ ਹੀ ਹੁੰਦੀ ਹੈ, ਕੋਈ ਗੱਲ ਨਹੀਂ। ਆਪਾਂ ਦੇਖੋ ਇੰਨੀ ਦੂਰ ਦੂਰ ਖੜੇ ਹੁੰਦੇ ਆ, ਫਿਰ ਵੀ ਆਪਾਂ ਰੈਫਰੀ ਦੇ ਫੈਸਲੇ ਤੇ ਹੀ ਸੋਚਦੇ ਹੁੰਦੇ ਆ ਵੀ ਪੁਆਇੰਟ ਸਹੀ ਹੋਊਗਾ।
ਹਾਂਜੀ।
ਤੁਸੀਂ ਇਹ ਦੇਖੋ ਸਵੇਰ ਤੋਂ ਸ਼ਾਮ ਤੱਕ ਵਿਚਾਰੇ ਕਿੰਨੇ ਫੈਸਲੇ ਦਿੰਦੇ ਨੇ।
ਬਿੱਟੂ ਇੱਕ ਮਿੰਟ ਵੀਰੇ। ਹਾਂਜੀ ਹਾਂਜੀ, ਰੈਫਰੀ ਵੀਰਾਂ ਨੂੰ ਬੇਨਤੀ ਕਰੀਦਾ ਵੀ ਸਾਡੇ ਸਾਰੇ ਨਗਰ ਦਾ NRI ਵੀਰਾਂ ਦਾ ਫੁੱਲ ਜ਼ੋਰ ਲੱਗਿਆ ਵਾ ਇਹ ਮੈਚ ਤੇ, ਕਿਸੇ ਨੂੰ ਗਲਤ ਫਾਇਦਾ ਕੋਈ ਨਹੀਂ ਦੇਣਾ। ਪੂਰੇ ਧਿਆਨ ਨਾਲ ਮੈਚ ਚਲਾਓ, ਪੂਰੇ ਧਿਆਨ ਨਾਲ।
ਸੰਦੀਪ ਬੱਸੀਆਂ ਵਾਲਾ ਗਰਾਊਂਡ ਦੇ ਵਿੱਚ ਆ ਜਾਵੇ ਸਾਡਾ ਵੀਰ ਸੰਦੀਪ ਬੱਸੀਆਂ ਵਾਲਾ ਗਰਾਊਂਡ ਦੇ ਵਿੱਚ ਪਹੁੰਚੇ ਜਲਦੀ ਨਾਲ। ਸੰਦੀਪ ਬੱਸੀਆਂ ਮੈਚ ਸ਼ੁਰੂ ਕਰਨਾ। ਸਾਡੀ ਪ੍ਰਬੰਧਕੀ ਕਮੇਟੀ ਪੁਆਇੰਟ ਕੈਂਸਲ ਕਰਨ ਜਾ ਰਹੀ ਹੈ, ਜਲਦੀ ਨਾਲ ਸੰਦੀਪ ਗਰਾਊਂਡ ਦੇ ਵਿੱਚ ਪਹੁੰਚੇ।
ਉਹ ਚਲੋ ਭਾਈ, ਕੀ ਫਾਇਦਾ ਇਹ ਰਾਸ ਜਿਹੜਾ ਪੁਆਇੰਟ ਆ ਇਹਦਾ ਛਾਣਬੀਣ ਬਾਅਦ ਚ ਯਾਰ, ਪਹਿਲਾਂ ਮੈਚ ਚਲਾਓ ਤੁਸੀਂ। ਦਰਸ਼ਕ ਵੀਰਾਂ ਬੇਨਤੀ ਕਰੀ ਸ਼ਾਂਤੀ ਰੱਖੋ ਬਈ, ਇੱਕ ਮਿੰਟ ਦਾ ਕੰਮ ਆ ਯਾਰ।
ਉਹ ਦੇਖੋ ਦੋ ਗੱਲਾਂ ਨੇ, ਇੱਕ ਤਾਂ ਉਹ ਰੀਪਲੇ ਵੇਖਣ ਗਏ ਆ, ਜਾਂ ਤਾਂ ਉਹਦੀ ਉਡੀਕ ਕਰ ਲਈਏ, ਜਾਂ ਇਹ ਪੁਆਇੰਟ ਨੂੰ ਹੋਲਡ ਰੱਖ ਲਿਆ ਜਾਵੇ, ਮੈਚ ਸ਼ੁਰੂ ਕਰਵਾ ਦਿਓ, ਬਾਅਦ ਦੇ ਵਿੱਚ ਵੇਖ ਲਿਓ।
ਇਹ ਮੈਚ ਤੁਸੀਂ ਚਾਲੂ ਕਰਾਓ, ਇਹ ਪੁਆਇੰਟ ਨੂੰ ਹੋਲਡ ਰੱਖੋ, ਜਿਹੜੀ ਟੀਮ ਨੂੰ ਮਿਲੂਗਾ ਮੈਂ ਦੇ ਦਾਂਗੇ। ਮੈਚ ਚਾਲੂ ਕਰੋ। ਹਾਂਜੀ, ਖਿਡਾਰੀ ਆ ਗਏ, ਕੀ ਫਾਇਦਾ ਇਹਨਾਂ ਦਾ? ਹਾਂਜੀ, ਕੀ ਫਾਇਦਾ?
ਇੱਕ
ਹਲੋ ਹਲੋ, ਹਾਂ, ਕੀ ਫਾਇਦਾ?
ਲੈ ਵੀ ਪ੍ਰਧਾਨ ਦਾ ਜਿਹੜਾ ਫੈਸਲਾ ਕੀ ਆ, ਇਹ ਪੁਆਇੰਟ ਜਿਹੜਾ ਸਾਡਾ ਵੀਰ ਪ੍ਰਧਾਨ ਕਹਿੰਦਾ ਹਠੂਰ ਦੀ ਟੀਮ ਦਾ।
ਹਠੂਰ ਦਾ ਪੁਆਇੰਟ ਆ ਜੀ, ਹਠੂਰ ਦਾ, ਹਠੂਰ ਦੇ ਖਾਤੇ ਆ।
ਉਧਰ ਸਾਡੀ ਜ਼ਿੰਦਗੀ ਦਾ ਬਹੁਤ ਸਤਿਕਾਰਯੋਗ ਵੀਰ ਬੱਸੀਆਂ ਵਾਲਾ ਗੋਲਡੀ ਤੇ ਰਾਜੂ ਹੋਣੀ, ਅੱਗੇ ਖੇਡ ਕਬੱਡੀ ਪ੍ਰਮੋਟਰ ਮੇਰੇ ਵੀਰੋ, ਇੱਕ ਹੋਰਾਂ ਦੇ ਨਾਲ ਭਰਾਵਾਂ ਵਾਲਾ ਪਿਆਰ ਹੈ ਗੋਲਡੀ ਹੋਰਾਂ ਦਾ। ਉਹ ਵੀ kabaddi365.com ਦੇ ਜਰੀਏ ਜਿਹੜੇ ਬੈਠੇ ਨੇ ਅੱਜ ਦੇ ਕਬੱਡੀ ਕੱਪ ਦਾ ਇਸ ਫਾਈਨਲ ਮੈਚ ਦਾ ਆਨੰਦ ਲੈ ਰਹੇ ਨੇ। ਦੋ ਬਾਉਂਸਰ ਵੀਰਾਂ ਨੂੰ ਬੇਨਤੀ ਹੈ ਜੀ, ਇੱਧਰ 365 ਦਾ ਕੈਮਰਾ ਚੱਲ ਰਿਹਾ, ਇਧਰਲੇ ਪਾਸੇ ਆਪਾਂ ਕਿਸੇ ਵੀ ਵੀਰ ਨੂੰ ਖੜਨ ਨਹੀਂ ਦੇਣਾ। ਥੋੜਾ ਤੁਸੀਂ ਖਿਆਲ ਰੱਖਿਓ ਇਸ ਗੱਲ ਦਾ, ਕਿਉਂਕਿ ਬਾਅਦ ਦੇ ਵਿੱਚ ਕੋਈ ਇਦਾਂ ਦੀ ਦਿੱਕਤ ਨਾ ਆਵੇ। ਉਧਰ ਬੱਸੀਆਂ ਵਾਲੇ ਗੋਲਡੀ ਦਾ ਤੇ ਰਾਜੂ ਦਾ, ਅੱਗੇ ਖੇਡ ਕਬੱਡੀ ਪ੍ਰਮੋਟਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਉੱਥੇ ਹੀਪੇ ਹੋਣੀ ਜਰਮਨ ਵਾਲੇ।
ਹਾਂਜੀ, ਹਲੋ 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 ਹਲੋ।
ਹਾਂਜੀ
ਹਾਂਜੀ, ਪ੍ਰਬੰਧਕ ਕਮੇਟੀ ਨੂੰ ਬੇਨਤੀ ਕਰੀ ਜਾਂਦੀ ਆ, ਨਾਲੇ ਸਰਪੰਚਾਂ ਨੂੰ, ਆ ਪਾਣੀ ਵਾਲੇ ਵੀਰ ਦਾ ਸਤਿਕਾਰ ਕਰੋ, ਸੁਬਾਹ ਦਾ ਫਿਰਦਾ ਵਿਚਾਰਾ ਇਹ।
ਜੀ ਜੀ।
ਹੁਣ ਇਹਨੇ ਜਾਣਾ ਵਿਚਾਰੇ ਨੇ। ਓਕੇ ਜੀ, ਓਕੇ ਓਕੇ।
ਅੱਜ ਵਾਈਫਾਈ ਵਾਲੇ ਅਮਰਤ ਚੀਮੇ ਦਾ ਵੀ ਕਹਿੰਦੇ ਗਹਿ ਕੱਢ ਮੈਂ ਸਨਮਾਨ ਹੋਵੇਗਾ ਬਿੱਲੇ ਪਟਵਾਰੀ ਹੋਰਾਂ ਵੱਲੋਂ। ਅੱਜ ਯਾਰਾਂ ਦੇ ਯਾਰ ਜਿਹੜੇ ਬੋਲ ਪੁਗਾ ਰਹੇ ਨੇ ਆਪਣੀ ਜ਼ਿੰਦਗੀ ਦੇ ਯਾਰਾਂ ਦੇ ਲਈ। ਅਮਰਤ ਚੀਮੇ ਦਾ ਵਿਸ਼ੇਸ਼ ਤੌਰ ਤੇ 4000 ਰੁਪਏ ਨਾਲ ਬਿੱਲੇ ਪਟਵਾਰੀ ਵੱਲੋਂ ਮਾਨ ਸਨਮਾਨ ਹੋਵੇਗਾ।
ਹਾਂਜੀ, ਪਾਣੀ ਵਾਲੇ ਵੀਰ ਦਾ ਸਤਿਕਾਰ ਕੀਤਾ, ਗ੍ਰਾਮ ਪੰਚਾਇਤ ਵੱਲੋਂ 500 ਰੁਪਏ ਦਿੱਤਾ ਗਿਆ।
ਇੱਧਰ ਅਗਲੀ ਕਬੱਡੀ ਮੈਚ ਸ਼ੁਰੂ ਹੋ ਗਿਆ, ਮਾਰ ਦੋ ਤਾੜੀ।
ਲਓ ਕਾਲਾ ਮੇਰੇ ਵੀਰੋ, ਆਹ ਵੇਖੋ ਜਾਂਦਾ ਹੋਇਆ ਇਸ ਵੇਲੇ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਬੱਡੀ ਵੱਧ ਚੜ ਕੇ। ਦੂਸਰੇ ਪਾਸੇ ਬੱਸੀਆਂ ਦਾ ਸੰਦੀਪ, ਗੋਲਡੀ ਹੋਰਾਂ ਦਾ ਪੇਂਡੂ, ਰਾਜੂ ਦਾ ਪੇਂਡੂ ਮੇਰੇ ਵੀਰੋ। ਇਧਰ ਬਿੱਲਾ ਪਟਵਾਰੀ ਵੀ ਪੁੱਜਿਆ ਹੋਇਆ, ਆਹ ਵੇਖੋ ਜਾਂਦਾ ਨਹੀਂ ਇਹ ਨੌਜਵਾਨ ਦਾ
ਇਹ ਆ ਕਹਿੰਦੇ ਦਵਿੰਦਰ ਸਿੰਘ ਵਾਲਾ ਟੂਰ ਦਾ।
ਹਠੂਰ ਦੀ ਧਰਤੀ ਦਾ ਨੌਜਵਾਨ ਪੁਆਇੰਟ ਲੈ ਕੇ ਆਪਣੀ ਟੀਮ ਵੱਲ ਗਿਆ ਹੋਇਆ। ਉਧਰ ਅਗਲੀ ਕਬੱਡੀ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਇਸ ਵੇਲੇ ਸ਼ੇਰਾ ਰਾਊ ਵਾਲੀਆ, ਰਾਊ ਵਾਲੀਆ ਸ਼ੇਰਾ, ਇਧਰ ਹਰਪਾਲ ਨੇ ਕੋਸ਼ਿਸ਼ ਕੀਤੀ ਔਰ ਦੂਸਰੇ ਪਾਸੇ ਪੁਆਇੰਟ ਧਾਵੀ ਦਾ ਮੇਰੇ ਵੀਰੋ ਰਾਊ ਵਾਲੀਓ ਸ਼ੇਰੇ ਦਾ।
ਆਊਟ ਆਊਟ।
ਸਰਪੰਚ ਗੁਰਚਰਨ ਸਿੰਘ ਜੀ ਹੋਰਾਂ ਵੱਲੋਂ ਸ਼ੇਰੇ ਦੇ ਕੱਲੇ ਕੱਲੇ ਪੁਆਇੰਟ ਤੇ 100-100 ਰੁਪਇਆ ਦਿੱਤਾ ਜਾਣਾ। ਉੱਥੇ
ਜਥੇਦਾਰ ਚਮਕੌਰ ਸਿੰਘ ਜੀ ਸਰਪੰਚ ਬੋਪਾ ਰਾਏ ਵੱਲੋਂ ਰਾਊ ਵਾਲੀਏ ਸ਼ੇਰੇ ਦੇ ਲਈ ਮਾਣ ਪੁੱਜਦਾ ਹੋਇਆ।
ਕਾਲੇ ਦੀ ਕਬੱਡੀ ਤੇ 2-200 ਰੁਪਇਆ ਸਾਡੇ ਸਤਿਕਾਰਯੋਗ ਵੀਰ ਭੋਲੇ ਅੱਚਰ ਵਾਲੀ ਵੱਲੋਂ ਚਰਨਜੀਤ ਪ੍ਰਧਾਨ ਐਲਾਨ ਕਰ ਰਿਹਾ ਹੈ, ਮਾਨ ਸਨਮਾਨ ਦਿੱਤੇ ਜਾਣਗੇ। ਇਧਰ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਆ
ਉਧਰ ਕਹਿੰਦੇ ਛੰਨਾ ਦਾ ਸੋਨਾ ਆ ਗਿਆ ਮੋਟਾ ਕੌਂਕਿਆਂ ਦਾ, ਮੋਟਾ ਕੌਂਕਿਆਂ ਦਾ।
ਕੌਂਕਿਆਂ ਦਾ ਮਨਜਿੰਦਰ ਮੋਟਾ ਮੇਰੇ ਵੀਰੋ, ਇਸ ਵੇਲੇ ਮਨਜਿੰਦਰ ਸਿੰਘ ਮੋਟਾ ਕੌਂਕਿਆਂ ਵਾਲਾ। ਥੋੜਾ ਥੋੜਾ ਸਾਈਡ ਤੇ ਅੜਜੋ ਜੀ, ਖਿਡਾਰੀ ਸੱਟ ਮਹਿਸੂਸ ਕਰ ਰਿਹਾ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਡਾਕਟਰ ਸਾਹਿਬ ਹੈਗੇ ਤਾਂ ਗਰਾਊਂਡ 'ਚ ਜਾਇਓ ਜੀ ਭੱਜ ਕੇ। ਗੁਰਮੀਤ ਜੀ ਜਲਦੀ ਪਹੁੰਚੋ।
ਮੋਹਣਾ ਝੋਲੜਾ ਵਾਲਾ ਸਾਡਾ ਵੀਰ ਸੁਸਾਇਟੀ ਵਾਲਾ ਬਾਈ ਰੂਪ ਮੈਂਬਰ ਨਾਲ ਸੰਪਰਕ ਕਰ ਲਵੇ ਗਰਾਊਂਡ ਦੇ ਲਾਗੇ। ਮੋਹਣਾ ਝੋਲੜਾ ਵਾਲਾ ਸਾਡਾ ਵੀਰ। ਆਪਾਂ ਥੋੜਾ ਥੋੜਾ ਪਿੱਛੇ ਆ ਜਾਈਏ ਜੀ ਪਲੀਜ਼, ਬੇਨਤੀ ਹੈ। ਡਾਕਟਰ ਸਾਹਿਬ ਪਹੁੰਚ ਗਏ ਨੇ, ਉਹ ਆਪੇ ਚੈੱਕ ਕਰ ਲੈਣਗੇ। ਵਾਹਿਗੁਰੂ ਮਿਹਰ ਕਰੇ, ਕਿਸੇ ਵੀ ਖਿਡਾਰੀ ਦੇ ਜਿਹੜੀ ਕੋਈ ਆਂਚ ਨਾ ਆਵੇ।
ਹਾਂਜੀ, ਚਲੋ ਜੀ, ਮੈਚ ਚਾਲੂ ਕਰਾਓ। ਵਾਧੂ ਵੀਰੋ ਬਹਿ ਜਾਓ ਜਾਂ ਕੰਨੀਆਂ ਤੇ ਹੋ ਜਾਓ ਭਾਈ।
ਗੌਰਵ ਜੀ, ਕੀ ਦਿੱਕਤ ਹੈ?
ਇੱਧਰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨੌਜਵਾਨ ਤੇ, ਰੱਬ ਮਿਹਰਾਂ ਭਰਿਆ ਹੱਥ ਰੱਖੇ ਇਹਨਾਂ ਖਿਡਾਰੀਆਂ ਤੇ। ਜਿਸ ਤਰ੍ਹਾਂ ਘਰਾਂ ਤੋਂ ਹੱਸਦੇ ਹਸਾਉਂਦੇ ਆਉਂਦੇ ਨੇ, ਉਸ ਤਰ੍ਹਾਂ ਹੀ ਵਾਪਸ ਪਰਤਣ।
ਦਰਸ਼ਕਾਂ ਨੂੰ ਬੇਨਤੀ ਹੈ ਜੀ, ਕਿਰਪਾ ਕਰਕੇ ਲਾਈਨ ਤੇ ਪੈਰ ਨਾ ਰੱਖੋ ਯਾਰ, ਕੋਈ ਵੀ ਵੀਰ ਬਾਉਂਡਰੀ ਲਾਈਨ ਤੇ। ਇੱਧਰ ਪੈਂਦੇ ਹੋਈ ਹਰਦੀਪ ਦੀ ਕਬੱਡੀ ਹੈ, ਦੂਸਰੇ ਪਾਸੇ ਹਰਪਾਲ। ਹਰਪਾਲ ਮੇਰੇ ਵੀਰੋ ਇਸ ਵੇਲੇ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਇਸ ਵੇਲੇ ਹਠੂਰ ਵਾਲੇ ਨੇ ਬਹੁਤ ਤਕੜੀ ਕੋਸ਼ਿਸ਼ ਕੀਤੀ ਯਾਰੋ, ਧਾਵੀ ਗਿਆ ਡੱਕਿਆ, ਚੜ ਗਿਆ ਸਰੂਰ ਜੀ ਨੇ ਸਾਰਾ ਕੁਝ ਤੱਕਿਆ, ਚੜ ਗਿਆ ਸਰੂਰ ਜੀ ਨੇ ਸਾਰਾ ਕੁਝ ਤੱਕਿਆ।
ਇਹ ਕਹਿੰਦੇ ਹਰਪਾਲ ਠੂਰ ਦੀ ਧਰਤੀ ਦਾ ਲੱਗ ਗਿਆ ਜੱਫਾ। ਅੱਜ ਕਹਿੰਦੇ ਹਠੂਰ ਵਾਲਿਆਂ ਨੇ ਲੈ ਵੀ ਬਿੱਟੂ, ਅੱਜ ਹਠੂਰ ਵਾਲਿਆਂ ਨੇ ਚੰਗੀ ਖੇਡ ਦਾ ਪ੍ਰਦਰਸ਼ਨ ਜਿਹੜਾ ਮੈਦਾਨ ਦੇ ਵਿੱਚ ਦਿਖਾਇਆ।
ਅੱਜ ਟੂਰ ਦਾ ਨਾਨਕ ਕਹਿੰਦਾ ਮੇਰਾ ਜਿਹੜਾ ਪਹਿਲਾ ਮੈਚ ਹੈ ਇਸ ਏਰੀਏ ਦਾ, ਵੱਡੀ ਮੁਬਾਰਕਬਾਦ ਹੈ ਵੀਰ ਹੋਰਾਂ ਨੂੰ। ਇੱਧਰ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਹਠੂਰ ਵਾਲਾ ਕਾਲਾ ਮੇਰੇ ਵੀਰੋ, ਆਹ ਵੇਖੋ ਬੱਸੀਆਂ ਦੇ ਸੰਦੀਪ ਦੇ ਨਾਲ ਦੂਸਰੀ ਵਾਰ ਹੱਥ ਲਾ ਕੇ ਭੱਜਾ ਜਾ ਰਿਹਾ ਹੈ
ਦਵਿੰਦਰ ਸਿੰਘ ਹਠੂਰ ਦੀ
ਧਰਤੀ ਦਾ ਕਾਲਾ ਮੇਰੇ ਵੀਰੋ। ਉਧਰ ਅਗਲੀ ਕਬੱਡੀ ਰਾਊ ਵਾਲੀ ਸ਼ੇਰਾ, ਸਰਪੰਚ ਗੁਰਚਰਨ ਸਿੰਘ ਜੀ ਹੋਰਾਂ ਵੱਲੋਂ, ਦੀਪਾ ਕੈਨੇਡਾ ਵੱਲੋਂ, ਹੀਪਾ ਜਰਮਨ ਵੱਲੋਂ ਮਾਨ ਸਨਮਾਨ ਦਿੱਤੇ ਜਾਣੇ ਨੇ। ਆਏ ਟਰੈਕਟਰ ਦਾ ਜੇਤੂ ਦੁਨੀਆ ਦਾ ਥੰਮ ਮੇਰੇ ਵੀਰੋ, ਏਕਮ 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 ਸ਼ੇਰਾ, ਏਕਮ ਏਕਮ ਸ਼ੇਰਾ, ਏਕਮ ਸ਼ੇਰਾ, ਸ਼ੇਰਾ ਮੇਰੇ ਵੀਰੋ। ਬੋਲੋ ਸੋਹਣਾ।
ਸਤਿ ਸ੍ਰੀ ਅਕਾਲ।
ਆਹ ਨਜ਼ਾਰਾ ਅੱਜ ਖੇਡ ਕਬੱਡੀ ਦਾ,
ਬਾਕੀ ਅੱਜ ਬਾਹਰ ਤੋਂ ਨਾਲ ਕਰਾ ਗਏ ਨੇ ਸਵਾਦ ਮੇਲੇ ਦਾ।
ਆਹ ਅੱਜ ਦਾ ਨਜ਼ਾਰਾ ਮੇਰੇ ਵੀਰੋ ਖੇਡ ਕਬੱਡੀ ਦਾ। ਲੁੱਡੀਆਂ ਪੈਂਦੀਆਂ, ਭੰਗੜੇ ਪੈਂਦੇ, ਤਾੜੀਆਂ ਵੱਜਦੀਆਂ, ਹੇਕਾਂ ਲੱਗਦੀਆਂ, ਜਕਾਰੇ ਛੱਡੇ ਜਾ ਰਹੇ ਨੇ ਖੇਡ ਕਬੱਡੀ ਦਾ। ਪੂਰਾ ਸਵਾਦ ਵਧਿਆ ਪਿਆ।
ਇਧਰ ਛੰਨਾ ਵਾਲੇ ਨੇ ਪਾਤੀ ਕਬੱਡੀ।
ਲੈ ਵੀ ਪ੍ਰਬੰਧਕ ਵੀਰੋ, ਆਪਾਂ ਬਾਹਰ ਆ ਜਾਓ ਥੋੜਾ ਥੋੜਾ, ਫਿਰ ਪਹਿਲਾਂ ਵਾਲੀ ਗੱਲ ਨਾ ਹੋਵੇ। ਉਧਰ ਵੇਖੋ ਅਗਲੀ ਕਬੱਡੀ ਪੈਂਦੀ ਹੋਈ।
ਇਧਰ ਫਤਿਹਗੜ੍ਹ ਛੰਨਾ ਦਾ ਸੋਨੀ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਬੱਡੀ। ਉਧਰ ਚਾਰ ਜਾਫੀ ਨੇ, ਨੌਜਵਾਨ ਦੇ ਹਲਕੀ ਸੱਟ ਲੱਗੀ, ਪਰ ਕਿਰਪਾ ਹੋਈ ਮਾਲਕ ਦੀ, ਨੌਜਵਾਨ ਨੇ ਫਿਰ ਕਬੱਡੀ ਪਾਈ।
ਸੋਨੀ ਇੱਕ ਜ਼ਖਮੀ ਸ਼ੇਰ ਮੁੱਕਦਾ, ਬੇਲੇ ਵਿੱਚ ਸ਼ੇਰ ਮੁੱਕਦਾ, ਇਹ ਆ ਛੰਨਾ ਦੀ ਧਰਤੀ ਦਾ ਸੋਨੀ ਮੇਰੇ ਵੀਰੋ। ਇਧਰ ਕੌਂਕਿਆਂ ਵਾਲੇ ਹਰਦੀਪ ਦੀ ਕਬੱਡੀ, ਲੈ ਵੀ ਚੱਕਾਂ ਵਾਲੇ ਕਰ ਗੱਲ।
ਉਧਰ ਹਰਦੀਪ ਮੇਰੇ ਵੀਰੋ ਕੌਂਕਿਆਂ ਵਾਲਾ ਕਬੱਡੀ ਪਾਉਂਦਾ ਹੋਇਆ। ਉਧਰ ਲੱਕੀ ਹੋਰੀ ਸਾਡੇ ਯਾਰ ਬੈਲਜੀਅਮ ਦੇ ਵਿੱਚ ਬੈਠੇ ਅੱਜ ਇਸ ਕਬੱਡੀ ਟੂਰਨਾਮੈਂਟ ਦਾ ਭੱਦਲਵੱਡ ਵਾਲੇ ਪੂਰਾ ਆਪਣੇ ਯਾਰਾਂ ਦੇ ਨਾਲ ਸਵਾਦ ਲੈ ਰਹੇ ਨੇ। ਬੱਸੀਆਂ ਵਾਲਾ ਗੋਲਡੀ ਤੇ ਰਾਜੂ ਉੱਗੇ ਖੇਡ ਪ੍ਰਮੋਟਰ USA ਦੇ ਵਿੱਚ ਬੈਠੇ, ਉਹ ਵੀ kabaddi365.com ਨਾਲ ਜੁੜੇ ਬੈਠੇ ਨੇ। ਹਠੂਰ ਵਾਲੇ ਏਕਮੋਰਾ ਨਾਲ ਭਰਾਵਾਂ ਵਾਲਾ ਪਿਆਰ ਹੈ। ਉਧਰ ਦਵਿੰਦਰ ਗਿੱਲ ਵੀ ਸਾਡਾ ਵੀਰ ਵਸੀਆਂ ਵਾਲਾ USA ਦੇ ਟੂਰ ਤੋਂ ਵਾਪਸ ਪਰਤਿਆ। ਉਧਰ ਕਾਲਾ ਤੇ ਮੋਟਾ ਕੌਂਕਿਆਂ ਦਾ ਮੇਰੇ ਵੀਰੋ ਆਹ ਜਾਂਦਾ ਅਰਜਨ ਦੇ ਤੀਰ ਵਾਂਗ।
ਲੈ ਵੀ ਕਾਲਿਆ ਤੇ ਤੈਂ ਸਿਰਾ ਕਰਤਾ, ਇਹ ਹਠੂਰ ਦਾ ਕਾਲਾ,
ਅੱਜ ਤਾਂ ਕਾਲੇ ਨੇ ਬੱਲੇ ਬੱਲੇ ਕਰਵਾਤੀ, ਐਨ ਬੱਲੇ ਬੱਲੇ ਕਰਵਾਤੀ ਕਾਲੇ ਨੇ। ਰਾਊ ਵਾਲੀਆ ਸ਼ੇਰਾ ਕਬੱਡੀ ਪਾਉਂਦਾ ਹੋਇਆ। ਸ਼ੇਰੇ ਨੂੰ ਦੀਪਾ ਕਹਿੰਦਾ ਬੁਲਟ ਮੋਟਰਸਾਈਕਲ ਦੇਣਾ Pherurain ਵਾਲੇ ਚਮਕਾਰ ਹੋਰਾਂ ਦੇ ਟੂਰਨਾਮੈਂਟ ਤੇ। ਆ ਜਾਫੀ ਤੇ ਅਮਰੂ ਤੇ ਬਗੀਚਾ ਜਾਫੀ ਕਾਲੇ ਨੇ ਸਰੀਰਾਂ ਦੇ ਜਾਫੀਆਂ ਧਾਵੀਆਂ ਤੇ ਵਾਰ ਕਰ ਦਿੰਦੇ ਵਾਂਗ ਤਿੱਖੇ ਤੀਰਾਂ ਦੇ।
ਇਹ ਜਨੇਤਪੁਰੀਆ, ਜਨੇਤਪੁਰੀਆ।
ਜਨੇਤਪੁਰੀ ਅਮਰੂ ਨੇ ਇੱਕ ਹੋਰ ਤਕੜਾ ਜੱਫਾ ਲਾ ਕੇ ਇਸ ਮੈਚ ਦਾ ਰੁੱਖ ਮੋੜ ਦਿੱਤਾ ਮੇਰੇ ਵੀਰੋ।
ਜੇ ਆ ਗਿਆ ਕਬੱਡੀ ਦਾ ਸਵਾਲ ਮਾਰ ਦੋ ਲਲਕਰਾ, ਜਦ Pherurain ਦਾ ਕੱਪ ਵਧੀਆ ਲੱਗਿਆ।
ਅਮਰੂ ਜਨੇਤਪੁਰੀ ਨੂੰ 500 ਰੁਪਇਆ ਜਥੇਦਾਰ ਸਾਹਿਬ ਸਿੱਧਾ ਦੇ ਕੇ ਆਓ ਉਸ ਖਿਡਾਰੀ ਨੂੰ।
ਲੈ ਵੀ ਵੀਰ ਮੁਬਾਰਕਬਾਦ ਆ ਵੱਡੀ।
500 ਰੁਪਇਆ ਅਮਰੂ ਜਨੇਤਪੁਰੇ ਨੂੰ ਜਥੇਦਾਰ ਹਰਚਰਨ ਸਿੰਘ ਜੀ ਹੋਰਾਂ ਵੱਲੋਂ ਮਾਨ ਸਨਮਾਨ ਦਿੱਤੇ ਜਾ ਰਹੇ ਨੇ। ਉਧਰ ਅਗਲੀ ਕਬੱਡੀ ਇਸ ਵੇਲੇ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਐਨ ਨੌਜਵਾਨ ਝੁਕਿਆ ਹੋਇਆ, ਇਸ ਝੁਕੇ ਹੋਏ ਧਾਵੀ ਨੂੰ ਕਿਹੜਾ ਜਾਫੀ ਜੱਫਾ ਲਾਵੇਗਾ? ਲਓ ਡਬਲ ਟੱਚ ਹੋਇਆ ਸੰਦੀਪ ਹੋਰਾਂ ਤੋਂ, ਇਸ ਲਈ ਪੁਆਇੰਟ ਮੇਰੇ ਵੀਰੋ ਸੋਨੀ ਛੰਨਾ ਵਾਲਾ ਆਪਣੀ ਟੀਮ ਦੇ ਲਈ ਜੋੜੇਗਾ।
ਹਲੋ ਹਲੋ, ਹਾਂਜੀ, ਰੌਲਾ ਨਹੀਂ ਬਣਾ ਕੇ ਖਿਡਾਰੀ ਦੇ ਸੱਟ ਨਾ ਲੱਗ ਜੇ ਗੁੱਸੇ ਜਾ ਕੇ, ਰੌਲਾ ਨਹੀਂ ਪਾਉਣਾ।
ਪਿਆਰ ਦੇ ਨਾਲ ਕੋਈ ਗੱਲ ਨਹੀਂ ਨਾਨਕ, ਪਿਆਰ ਦੇ ਨਾਲ ਮੇਰੀ ਵੀਰੋ ਆਪਾਂ ਸਬੂਤ ਦੇਣਾ ਖੇਡ ਕਬੱਡੀ ਦਾ। ਇਹ ਛੰਨਾ ਵਾਲੇ ਪਾਲੀ ਦਾ ਪੇਂਡੂ ਸੋਨੀ ਪਟਿਆਲੇ ਦੇ ਲਾਗੇ ਕਰਕੇ ਪੁੱਜਿਆ ਹੋਇਆ ਨੌਜਵਾਨ, ਬਹੁਤ ਵੈਲ ਐਜੂਕੇਟਡ ਖਿਡਾਰੀ, ਸੋਹਣੇ ਸੁਭਾਅ ਦਾ ਮਾਲਕ ਹੈ ਨੌਜਵਾਨ, ਖੇਡ ਕਬੱਡੀ ਦਾ ਮਸ਼ਹੂਰ ਧਾਵੀ। ਇੱਧਰ ਅਗਲੀ ਕਬੱਡੀ ਹਰਦੀਪ ਸਿੰਘ ਕੌਂਕਿਆਂ ਵਾਲਾ। ਲੈ ਵੀ ਗੁਰਮੀਤ ਸਿੰਘ ਮੁਬਾਰਕਬਾਦ ਹੈ ਪ੍ਰਧਾਨ ਚਰਨਜੀਤ ਹੋਰਾਂ ਨੂੰ, ਜਥੇਦਾਰ ਹਰਚਰਨ ਸਿੰਘ ਹੋਰਾਂ ਨੂੰ, ਸਰਪੰਚ ਗੁਰਚਰਨ ਸਿੰਘ ਜੀ ਹੋਰਾਂ ਨੂੰ ਅੱਜ ਦੇ ਇਸ ਕਬੱਡੀ ਕੱਪ ਦੀ। ਆ ਉਧਰ ਪੁਆਇੰਟ ਪਰ ਮੱਦੋਕੇ ਵਾਲਾ ਨਹੀਂ ਮੰਨ ਰਿਹਾ, ਕਹਿੰਦਾ ਪੁਆਇੰਟ ਪਰ ਧਾਵੀ ਦਾ, ਪੁਆਇੰਟ ਪਰ ਧਾਵੀ ਦਾ, ਪੁਆਇੰਟ ਪਰ ਧਾਵੀ ਦਾ।
ਬਾਹਰ ਆ, ਬਾਹਰ ਬਾਹਰ ਆ, ਬਾਹਰ ਵੀਰੇ, ਬਾਹਰ ਆ, ਬਾਹਰ ਖੜਾ ਬੰਦਾ ਬਾਹਰ।
ਲਾਈਨ ਤੋਂ ਥੋੜਾ ਥੋੜਾ ਪਿੱਛੇ ਹਟ ਜਾਓ ਸਾਰੇ ਵੀਰ। ਗੌਰਵ ਜੀ, ਗੌਰਵ ਚੀਮਾ।
ਉਹ 20 ਟੱਚ ਤੋਂ ਪਿੱਛੇ ਜੋ ਭਾਈ।
ਇਹ ਆ ਦਵਿੰਦਰ ਸਿੰਘ ਕਾਲਾ ਹਠੂਰ ਦਾ। ਲੈ ਵੀ ਕਾਲੇ ਦੀ ਖੇਡ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਨੇ, ਇੱਕ ਵਾਰ ਤਾੜੀ ਤੇ ਲਲਕਰਾ ਮਾਰ ਦੋ।
ਲੈ ਵੀ ਚੱਕ ਵਾਲਿਆ, ਸਵਾਦ ਆ ਗਿਆ ਕਬੱਡੀ ਦਾ।
ਜਿਹੜੇ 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 ਏਕਮ ਦੀ ਖੇਡ ਨੂੰ ਪਿਆਰ ਕਰਦੇ ਨੇ, ਉਹ ਵੀ ਗੱਡ ਕੇ ਤਾੜੀ ਮਾਰ ਕੇ ਦੱਸੋ। ਏਕਮ ਦੁਨੀਆ ਦਾ ਰੁਸਤਮ, ਬੱਲੇ ਸ਼ੇਰ ਹੈ।
ਸ੍ਰੀ ਅਕਾਲ।
ਉਧਰ ਹਰਦੀਪ ਦੀ ਕਬੱਡੀ ਤੇ ਏਕਮ ਠੂਰ ਵਾਲਾ, ਏਕਮ ਠੂਰ ਵਾਲਾ, ਏਕਮ ਠੂਰ ਵਾਲਾ ਮੇਰੇ ਵੀਰੋ।
ਇਹ ਹਠੂਰ ਏਕਮ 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 ਏਕਮ, ਲਲਕਰਾ ਤੇ ਤਾੜੀ ਹੋ ਜੇ ਕਿ ਆ ਗਿਆ ਸਵਾਦ।
ਇੱਕ ਪਾਸੇ ਹਰਦੀਪ ਕਾਕੇ, ਹਰਦੀਪ ਕਾਕੇ ਤੇ ਏਕਮ। ਆ ਆ ਆ ਆ ਆ ਆ ਆ ਨੌਜਵਾਨਾ ਲੱਗ ਗਿਆ ਜਫਾ।
ਲਲਕਰਾ ਤੇ ਤਾੜੀ, ਤਾੜੀ ਤੇ ਮਾਰ ਠੂਰ ਦੀ ਧਰਤੀ ਦਾ ਇੱਕ ਸਿੰਘ ਦਾ ਪੁੱਤ।
ਤੇ ਹਰਪਾਲ ਰਾਏ USA ਤੇ ਹਰਚਰਨ ਸਿੰਘ ਜੀ ਜਥੇਦਾਰ, ਸਰਪੰਚ ਗੁਰਚਰਨ ਸਿੰਘ ਹੋਰਾਂ ਵੱਲੋਂ ਮਾਣ ਸਨਮਾਨ ਪੁੱਜਦੇ ਕੀਤੇ ਜਾ ਰਹੇ ਨੇ ਏਕਮ ਦੇ ਜੱਫੇ ਤੇ ਖੁਸ਼ ਤੇ।
ਅੱਜ ਲੈ ਵੀ ਦੁਨੀਆ ਮਨਾਉਣ ਵਾਲੀ ਗੱਲ ਕਰਤੀ ਅੱਜ ਠੂਰੀਆਂ ਨੇ।
ਉਧਰ ਗੋਲਡੀ USA ਤੇ ਰਾਜੂ USA ਵੱਲੋਂ, ਇੱਕ ਮਿੰਟ ਗੌਰਵ ਵੀਰੇ,
ਇਧਰ ਤਰਸੇਮ ਸਿੰਘ ਦਾ ਪੁੱਤ ਅੱਜ ਜ਼ਿਲ੍ਹੇ ਪਟਿਆਲੇ ਤੋਂ ਅੱਜ ਕਹਿੰਦੇ ਹਠੂਰ ਦੀ ਟੀਮ ਦੇ ਲਈ ਖੇਡਣ ਦੇ ਲਈ ਪੁੱਜਿਆ। ਇਹ ਛੰਨਾ ਵਾਲਾ ਸੋਨੀ ਕਹਿੰਦੇ ਦੁਨੀਆ ਪਾਲੀ ਦਾ ਵੀਰ ਕਹਿੰਦੀ ਆ, ਇਹ ਕਾਲਿਆ ਤੈਤਾ ਅੱਜ ਨੌਜਵਾਨਾਂ ਸਿਰਾ ਕਰਤਾ।
ਉਧਰ ਰਸਪਾਲ ਕਾਲਾ ਠੂਰ ਦੀ ਧਰਤੀ ਦਾ
ਇਧਰ ਹਠੂਰ ਦੀ ਧਰਤੀ ਦਾ ਕਾਲਾ ਪੁਆਇੰਟ ਲੈ ਕੇ ਹੱਸਦਾ ਨੱਚਦਾ ਆਪਣੀ ਟੀਮ ਦੇ ਹਿੱਸੇ ਵਾਪਸ ਵਰਤਦਾ ਹੋਇਆ। ਅਗਲੀ ਕਬੱਡੀ ਕਹਿੰਦੇ ਨੌਜਵਾਨ ਰਾਊ ਦੀ ਧਰਤੀ ਦਾ ਸ਼ੇਰਾ ਮੇਰੇ ਵੀਰੋ।
ਧੁੱਗੀ ਸੰਗੇਵਾਲ 100 ਰੁਪਇਆ ਕਾਲੇ ਨੂੰ ਦੇ ਰਿਹਾ। ਭੋਲੇ ਵੱਲੋਂ ਕਾਲੇ ਨੂੰ ਵੱਡੇ ਮਾਨ ਸਨਮਾਨ ਨੇ। ਰਵੀ, ਤੂੰ ਸਿੱਧੇ ਪੁੱਜਦੇ ਕਰਦੇ, ਤੂੰ ਵੀ ਸਰਪੰਚ ਪ੍ਰਧਾਨ ਸਾਹਿਬ ਤੁਸੀਂ ਵੀ। ਇਧਰ ਰਾਊ ਵਾਲੀਆ ਮੇਰੇ ਵੀਰੋ ਪੁਆਇੰਟ ਲੈ ਕੇ ਆਉਂਦਾ ਹੋਇਆ। ਏਕਮ ਦੇ ਜੱਫਿਆਂ ਤੇ ਗੋਲਡੀ USA ਤੇ ਰਾਜੂ USA ਵੱਲੋਂ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤੇ ਜਾਣਗੇ।
ਚਮਕੌਰ ਸਿੰਘ ਬੋਪਾਰੇ ਸਰਪੰਚ ਵੱਲੋਂ ਸ਼ੇਰੇ ਦੇ ਲਈ 100 ਪੁੱਜਦਾ ਹੋਇਆ।
ਉਧਰ ਵੱਡੇ ਮਾਨ ਸਨਮਾਨ ਬਾਈ ਚਮਕਾਰ ਹੋਰਾਂ ਵੱਲੋਂ ਸ਼ੇਰੇ ਦੇ ਲਈ ਨੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਾਇਆ ਜਿਹੜੀ ਨਾਲ ਦੀ ਨਾਲ ਨਾਮ ਬੁਲਾ ਕੇ ਤੁਸੀਂ ਸਿੱਧੀ ਪੁੱਜਦੀ ਕਰਦੇ ਹੋ, ਬਹੁਤ ਬਹੁਤ ਧੰਨਵਾਦ ਹੈ। ਇਧਰ ਕੌਂਕਿਆਂ ਵਾਲੇ ਤੋਂ ਪੁਆਇੰਟ ਲੈ ਕੇ ਮੇਰੇ ਵੀਰੋ ਸੋਨੀ ਛੰਨਾ ਵਾਲਾ।
ਇੱਕ ਵਾਰ ਜੇ ਆ ਮੁੰਡੇ ਪਟਿਆਲੇ ਵਾਲੇ ਸੋਨੀ ਦੀ ਕਬੱਡੀ ਵਧੀਆ ਲੱਗੀ ਤਾਂ ਤਾੜੀ ਤੇ ਲਲਕਾਰਾ ਮਾਰ ਦੋ। ਇਹ ਆ ਛੰਨਾ ਦੀ ਧਰਤੀ ਦਾ।
ਇਧਰ ਅਗਲੀ ਕਬੱਡੀ ਮੇਰੇ ਵੀਰੋ ਇਸ ਵੇਲੇ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਆਹ ਵੇਖੋ ਸਾਹਮਣੇ ਸ਼ੇਰਾ ਰਾਊ ਵਾਲੀਆ, ਉਧਰ ਮੁਕਾਬਲਾ ਹਰਪਾਲ ਪਾਲ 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 ਠੂਰ ਵਾਲੇ ਦੇ ਨਾਲ ਸ਼ੇਰੇ ਦਾ। ਲਓ ਪੁਆਇੰਟ ਪਰ ਧਾਵੀ ਦਾ। ਐਨ ਮੇਰੇ ਵੀਰੋ ਸਿਰੇ ਦਾ ਜ਼ੋਰ ਹੈ, ਐਨ ਸਿਰੇ ਦਾ ਜ਼ੋਰ ਦੀ ਖੇਡ ਕਬੱਡੀ ਖੇਡੀ ਜਾ ਰਹੀ ਹੈ। ਲੈ ਵੀ ਕਾਲਾ ਪਾ ਕਬੱਡੀ ਨੌਜਵਾਨਾ, ਇਧਰ ਕਾਲਾ ਮੇਰੇ ਵੀਰੋ, ਕਾਲੇ ਦੀਆਂ ਕਬੱਡੀਆਂ ਤੇ ਭੋਲਾ ਚਿਰਵਾਲੀਆ ਲਗਾਤਾਰ ਮਾਣ ਸਨਮਾਨ ਕਰ ਰਿਹਾ ਹੈ। ਇਧਰ ਮੁਕਾਬਲਾ ਜੱਟ ਜਾਫੀ ਦੇ ਨਾਲ ਹੈ, ਬਸੀਆਂ ਦੇ ਸੰਦੀਪ ਦੀ ਗੱਲ, ਉਧਰ ਨੌਜਵਾਨ ਕਾਲਾ, ਇਧਰ ਸੰਦੀਪ। ਏ ਆਹ ਵੇਖੋ ਸਾਹਮਣੇ ਪੁਆਇੰਟ ਧਾਵੀ ਦਾ ਮੇਰੇ ਵੀਰੋ। ਇਸ ਵੇਲੇ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ। ਇਸ ਵੇਲੇ ਕਾਲਾ ਨੌਜਵਾਨ ਪੁਆਇੰਟ ਲੈ ਕੇ ਜਾਂਦਾ ਹੋਇਆ। ਜਿਹੜੇ ਵਾਧੂ ਵੀਰ ਨੇ ਗਰਾਊਂਡ 'ਚ ਬਹਿ ਜਾਓ। ਜਥੇਦਾਰ ਸਾਹਿਬ ਹੋਰਾਂ ਵੱਲੋਂ 100 ਰੁਪਇਆ, ਸਰਪੰਚ ਹਰਚਰਨ ਸਿੰਘ ਜੀ ਵੱਲੋਂ।
ਬਾਈ ਜਿਹੜੇ ਬਾਜੂ ਵੀਰਾ ਗਰਾਊਂਡ 'ਚ ਬਹਿ ਜਾਓ ਜਾਂ ਕੰਨੀਆਂ ਦੇ ਲੱਗ ਜਾਓ।
ਜਿਹੜੇ ਵਾਧੂ ਵੀਰ ਨੇ ਬਹਿ ਜਾਓ, ਸਰਪੰਚ ਗੁਰਚਰਨ ਸਿੰਘ ਜੀ ਹੋਰੀ ਉਹ ਵੀ ਇਹਨਾਂ ਖਿਡਾਰੀਆਂ ਦੇ ਮਾਣ ਕਰ ਰਹੇ ਨੇ। ਵਾਧੂ ਵੀਰ ਬਹਿ ਜਾਓ ਗਰਾਊਂਡ 'ਚ ਆਪਣੇ ਆਪ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਇਧਰ ਹਰਦੀਪ ਕੌਂਕਿਆਂ ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਕੰਨੀ ਤੇ ਅਮਰੂ ਜਨੇਤਪੁਰੀਆ, ਦੂਸਰੀ ਤੇ ਏਕਮ ਹਠੂਰ ਵਾਲਾ। ਲਓ ਏਕਮ ਮੇਰੇ ਵੀਰਿਓ 365 ਵਾਲਿਆ, ਇੱਧਰ ਘੁਮਾ ਕੈਮਰਾ, ਅੱਜ ਪਤਾ ਲੱਗੇ ਦੁਨੀਆ ਦਾ ਰੁਸਤਮ ਦੁਨੀਆ ਦਾ ਸਟਾਰ, ਦੁਨੀਆ
ਇਹ ਏਕਮ ਹਠੂਰ ਦਾ
ਆ ਭਾਈ ਗਰਾਊਂਡ 'ਚ
ਦਾ ਸਟਾਰ,
ਤੇ ਹਾਰਦਾ ਇਹ ਤਾਂ
ਗਰਾਊਂਡ 'ਚ।
ਦੁਨੀਆ ਦਾ ਸਟਾਰ।
ਜੱਟ ਪੂਰਾ ਕਾਇਮ ਆ।
ਮੇਲਾ ਲੁੱਟਦਾ, ਮੇਲਾ ਲੁੱਟਦਾ ਹੋਇਆ।
ਹਲੋ ਹਲੋ ਹਲੋ, ਉਹ ਦਰਸ਼ਕ ਵੀ ਗਰਾਊਂਡ ਤੋਂ ਬਾਹਰ ਰਹਿਣ ਭਾਈ। ਹਾਂਜੀ, ਇੱਕ ਮਿੰਟ।
ਏਕਮ ਨੂੰ ਗੁਰਜੰਟ ਵੱਲੋਂ 100 ਰੁਪਇਆ ਤੁਸੀਂ ਇੰਗਲੈਂਡ ਵਾਲੇ ਵੱਲੋਂ, ਪਾਲ USA ਵੱਲੋਂ ਵੀ ਏਕਮ ਲਈ ਮਾਨ ਸਨਮਾਨੇ।
ਜੇਤੂ ਟੀਮ ਕਿਹੜੀ ਆ ਜੀ? ਹਠੂਰ ਫਸਟ, ਕੌਂਕੇ ਕਲਾਂ ਸੈਕੰਡ।
ਉਧਰ ਇੱਕ ਮਿੰਟ ਜੀ, ਇੱਕ ਮਿੰਟ।
ਇਹ ਕਹਿੰਦੇ।
ਹਠੂਰ ਦੇ ਪੁਆਇੰਟ ਨੇ 14.5, ਕਾਉਂਕੇ ਕਲਾਂ ਦੇ 7, 7 ਤੇ 14.5। ਹਠੂਰ ਫਸਟ, ਕਾਉਂਕੇ ਕਲਾਂ ਸੈਕੰਡ, ਦੋਨੋਂ।